ਆਹ ਦੇਖੋ ਜ਼ਿਮੀਦਾਰ ਭਰਾ ਨੇ ਕਿੰਨਾ ਚੰਗਾ ਕੰਮ ਕੀਤਾ। ਜਿਹੜੇ ਨਵੀਂ ਉਮਰ ਦੇ ਮੁੰਡੇ ਆ ਨਾ, ਤਾਂ ਉਹਨਾਂ ਨੂੰ ਸਾਰਿਆਂ ਨੂੰ ਦੇਖੋ ਯਾਰ ਇਕੱਠੇ ਕਰਕੇ ਨਾ, ਦੇਖੋ ਹੌਸਲੇ ਦੇ ਨਾਲ ਕਿਹਾ ਵੀ ਮੇਰੀ ਮੋਟਰ ਦੇ ਉੱਤੇ ਮਿਹਨਤ ਲਾਇਆ ਕਰੋ ਯਾਰ। ਦੇਖੋ ਵਧੀਆ ਪੌੜੀਆਂ ਚੜ੍ਹਾ ਕੇ ਦੇਖੋ ਕਿੰਨਾ ਵਧੀਆ ਸ ਤਿਆਰੀ ਕਰਕੇ ਦਿੱਤੀ ਹੈ ਯਾਰ ਮੁੰਡਿਆਂ ਨੂੰ ਯਾਰ। ਨਹੀਂ ਤਾਂ ਕਿਹੜਾ ਜ਼ਿਮੀਂਦਾਰ ਕਹਿੰਦਾ ਵੀ ਮੇਰੀ ਮੋਟਰ 'ਤੇ ਆ ਕੇ ਗੰਦ ਪਾਓ ਯਾਰ। ਇਹ ਵੀ ਕਿਸੇ ਜ਼ਿਮੀਂਦਾਰ ਭਰਾ ਦਾ ਹੌਸਲਾ ਹੁੰਦਾ ਵੀ ਚੱਲ ਕਿਸੇ ਦੇ ਨੌਜਵਾਨ ਵੀਰ ਵੀ ਨੌਕਰੀਆਂ 'ਤੇ ਲੱਗ ਜਾਣਗੇ, ਬਹੁਤ ਚੰਗਾ ਕੰਮ ਹੋ ਜੂਗਾ, ਘਰ ਦਾ ਗੁਜ਼ਾਰਾ ਚੱਲਣ ਲੱਗ ਜੂ ਯਾਰ। ਮਿਹਨਤ ਕਰਦੇ ਨੇ ਗਰੀਬ ਬੱਚੇ ਵੀ ਵਿੱਚ ਯਾਰ। ਜਿਹੜੇ ਵੀਰ ਇੰਨੀਆਂ ਚੰਗੀਆਂ ਗੱਲਾਂ ਸੋਚਦੇ ਨੇ ਨਾ, ਉਹਨਾਂ ਦਾ ਰੱਬ ਵੀ ਸਾਥ ਦਿੰਦਾ ਯਾਰ। ਉਹਨਾਂ ਦੀ ਝੋਲੀ ਖੁਸ਼ੀਆਂ ਨਾਲ ਭਰਦਾ ਰੱਬ। ਦੇਖੋ ਕਿੰਨਾ ਚੰਗਾ ਕੰਮ ਕੀਤਾ ਇਸ ਜ਼ਿਮੀਂਦਾਰ ਭਰਾ ਨੇ ਯਾਰ ਇਹਨਾਂ ਮੁੰਡਿਆਂ ਖਾਤਰ। ਮੁੰਡੇ ਵੀ ਦੇਖੋ ਕਿੰਨੇ ਹੌਸਲੇ ਦੇ ਨਾਲ ਖਾ ਕੇ ਖੁਰਾਕਾਂ ਇੱਥੇ ਮਿਹਨਤ ਲਾਉਂਦੇ ਨੇ ਯਾਰ, ਫੇਰ ਜਾ ਕੇ ਕਬੱਡੀਆਂ ਖੇਡੀਆਂ ਜਾਂਦੀਆਂ ਬਈ। ਕਬੱਡੀ ਖੇਡਣੀ ਕੋਈ ਸੌਖੀ ਗੱਲ ਨਹੀਂ ਹੁੰਦੀ, ਇਮਾਨਦਾਰੀ ਦੇ ਨਾਲ ਖੇਡਣਾ ਪੈਂਦਾ, ਫੇਰ ਜਿੱਤੀਆਂ ਜਾਂਦੀਆਂ ਗੇਮਾਂ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ ਦੱਸਿਓ ਜ਼ਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ।